ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੂਰਖ ਰਾਜਾ ਹੁੰਦਾ ਜਿਹੜਾ ਫੈਸਲੇ ਕਰਦਾ ਆਪਣੇ ਦਿਮਾਗ ਤੋਂ ਬਾਹਰ ਜਾ ਕੇ। ਇੱਕ ਦਿਨ ਇੱਕ ਚੋਰ ਕਿਸੇ ਘਰ ਵਿੱਚ ਚੋਰੀ ਕਰਨ ਗਿਆ ਤੇ ਜਦੋਂ ਉਹਨੇ ਚੋਰੀ ਕਰਨ ਵਾਸਤੇ ਖਿੜਕੀ ਨੂੰ ਹੱਥ ਪਾਇਆ ਤਾਂ ਖਿੜਕੀ ਗਿਰ ਗਈ। ਜਦੋਂ ਖਿੜਕੀ ਗਿਰੀ ਤਾਂ ਚੋਰ ਦੇ ਪੈਰ ਤੇ ਸੱਟ ਲੱਗ ਗਈ। ਚੋਰ ਦੇ ਪੈਰ ਤੇ ਸੱਟ ਲੱਗੀ ਤੇ ਚੋਰ ਚੋਰੀ ਤਾਂ ਨਹੀਂ ਕਰ ਪਾਇਆ, ਪਰ ਸਵੇਰੇ ਪੈਰ ਤੇ ਪੱਟੀ ਬੰਨ੍ਹ ਕੇ ਰਾਜੇ ਕੋਲ ਪਹੁੰਚ ਗਿਆ। ਰਾਜੇ ਨੂੰ ਕਹਿੰਦਾ, ਮੇਰੇ ਨਾਲ ਬੜੀ ਬੇਇਨਸਾਫੀ ਹੋਈ ਹੈ। ਰਾਜਾ ਕਹਿੰਦਾ, ਕੀ ਬੇਇਨਸਾਫੀ ਹੋਈ? ਕਹਿੰਦਾ, ਰਾਤ ਮੈਂ ਚੋਰੀ ਕਰਨ ਗਿਆ ਸੀ, ਜਦੋਂ ਚੋਰੀ ਕਰਨ ਲੱਗਾ ਤੇ ਖਿੜਕੀ ਨੂੰ ਹੱਥ ਪਾਇਆ ਤਾਂ ਖਿੜਕੀ ਟੁੱਟ ਗਈ ਔਰ ਗਿਰ ਗਈ, ਮੇਰੇ ਪੈਰ ਤੇ ਸੱਟ ਲੱਗੀ, ਮੈਨੂੰ ਇਨਸਾਫ ਦਿੱਤਾ ਜਾਵੇ। ਅੱਗੋਂ ਰਾਜਾ ਵੀ ਮੂਰਖ। ਰਾਜਾ ਕਹਿੰਦਾ ਕਿ ਜਿਹਦੇ ਘਰ ਚੋਰੀ ਕਰਨ ਗਿਆ ਸੀ, ਜਿਹੜਾ ਘਰ ਦਾ ਮਾਲਕ ਸੀ, ਉਹਨੂੰ ਫੜ ਕੇ ਲੈ ਕੇ ਆਓ, ਉਹਨੂੰ ਫੜ ਕੇ ਲੈ ਕੇ ਆਓ ਤਾਂ ਕਿਉਂਕਿ ਕਸੂਰ ਉਹਦਾ ਕਿ ਉਹਨੇ ਖਿੜਕੀ ਕੱਚੀ ਲਾਈ ਹੋਈ ਸੀ, ਮਟੀਰੀਅਲ ਜਿਹੜਾ ਸੀ ਉਹ ਵਧੀਆ ਨਹੀਂ ਸੀ। ਤੇ ਜਦੋਂ ਸਿਪਾਹੀ ਘਰ ਦੇ ਮਾਲਕ ਨੂੰ ਫੜ ਕੇ ਲਿਆਂਦੇ ਆ ਤੇ ਮਾਲਕ ਸਮਝ ਜਾਂਦਾ ਕਿ ਕਹਿੰਦਾ, ਰਾਜਾ ਕਹਿੰਦਾ ਕਿ ਤੂੰ ਜਦੋਂ ਖਿੜਕੀ ਲਗਾਈ ਸੀ ਮਟੀਰੀਅਲ ਘਟੀਆ ਦਿੱਤਾ। ਤਾਂ ਉਹ ਕਹਿੰਦਾ ਕਿ ਰਾਜਾ ਸਾਹਿਬ, ਮਟੀਰੀਅਲ ਤਾਂ ਮੈਂ ਬਹੁਤ ਵਧੀਆ ਦਿੱਤਾ ਸੀ, ਜ਼ਿਆਦਾ ਦਿੱਤਾ ਸੀ ਮਟੀਰੀਅਲ, ਪਰ ਸਾਰਾ ਕਸੂਰ ਖਿੜਕੀ ਲਾਉਣ ਵਾਲੇ ਮਿਸਤਰੀ ਦਾ ਹੈ। ਤੇ ਜਦੋਂ ਰਾਜਾ ਕਹਿੰਦਾ, ਗੱਲ ਤਾਂ ਠੀਕ ਕਰ ਰਿਹਾ ਇਹ, ਜੇ ਕਸੂਰ ਮਿਸਤਰੀ ਦਾ ਤੇ ਉਹਨੂੰ ਫੜ ਕੇ ਲਿਆਓ। ਸਿਪਾਹੀ ਮਿਸਤਰੀ ਨੂੰ ਫੜ ਕੇ ਲਿਆਏ। ਜਦੋਂ ਸਿਪਾਹੀ ਮਿਸਤਰੀ ਨੂੰ ਫੜ ਕੇ ਲਿਆਏ ਤਾਂ ਉਹਨਾਂ ਨੇ ਪੁੱਛਿਆ ਕਿ ਭਾਈ, ਮਾਲਕ ਨੇ ਸਮਾਨ ਪੂਰਾ ਦਿੱਤਾ ਸੀ, ਤੂੰ ਖਿੜਕੀ ਕਮਜ਼ੋਰ ਕਿਉਂ ਲਾਈ? ਚੋਰ ਦਾ ਪੈਰ ਟੁੱਟ ਗਿਆ ਔਰ ਨੁਕਸਾਨ ਹੋ ਗਿਆ, ਜ਼ਖਮੀ ਹੋ ਗਿਆ ਉਹ। ਤੇ ਜਦੋਂ ਉਹ ਮਿਸਤਰੀ ਨੂੰ ਕਹਿੰਦੇ, ਮਿਸਤਰੀ ਅੱਗੋਂ ਹੋਰ ਸ਼ਾਤਰ ਸੀ। ਉਹ ਕਹਿੰਦਾ, ਦੇਖੋ ਜੀ, ਕਸੂਰ ਮੇਰਾ ਤਾਂ ਨਹੀਂ, ਮੈਂ ਖਿੜਕੀ 'ਚੋਂ ਲਾ ਰਿਹਾ ਸੀ, ਇੱਕ ਜਨਾਨੀ ਕੋਲੋਂ ਦੀ ਲੰਘ ਰਹੀ ਸੀ, ਉਹਨੇ ਸੂਟ ਵੀ ਬਹੁਤ ਸੋਹਣਾ ਘੱਗਰਾ ਪਾਇਆ ਸੀ, ਸੂਟ ਵੀ ਬਹੁਤ ਸੋਹਣਾ ਪਾਇਆ ਸੀ ਤੇ ਲਾਲ ਰੰਗ ਦਾ, ਮੇਰਾ ਧਿਆਨ ਉਹਤੇ ਚਲ ਗਿਆ ਤੇ ਖਿੜਕੀ ਕੱਚੀ ਲੱਗ ਗਈ। ਹੁਣ ਰਾਜਾ ਕਹਿੰਦਾ, ਫਿਰ ਉਹ ਜਨਾਨੀ ਨੂੰ ਫੜ ਕੇ ਲਿਆਓ। ਜਨਾਨੀ ਨੂੰ ਫੜ ਕੇ ਲੈ ਕੇ ਆਏ। ਜਦੋਂ ਜਨਾਨੀ ਨੂੰ ਫੜ ਕੇ ਲਿਆਏ ਤਾਂ ਜਨਾਨੀ ਕਹਿੰਦੀ, ਦੇਖੋ ਜੀ, ਖੂਬਸੂਰਤੀ ਤਾਂ ਮੈਨੂੰ ਦਿੱਤੀ ਰੱਬ ਨੇ, ਖੂਬਸੂਰਤੀ ਦਿੱਤੀ ਰੱਬ ਨੇ, ਤੇ ਘੱਗਰਾ ਜਿਹੜਾ ਸੀਤਾ ਸੀ ਦਰਜੀ ਨੇ, ਤੇ ਮੇਰਾ ਕੋਈ ਕਸੂਰ ਨਹੀਂ ਜੀ, ਦਰਜੀ ਨੇ ਇੰਨਾ ਸੋਹਣਾ ਸੀਤਾ ਕਿ ਉਹ ਇਹ ਮਿਸਤਰੀ ਦੇਖ ਕੇ ਖਿੜਕੀ ਕੱਚੀ ਲਾ ਗਿਆ, ਤੇ ਇਹ 'ਚ ਦੱਸੋ ਮੇਰਾ ਕੀ ਕਸੂਰ ਹੈ? ਹੁਣ ਉਹ ਕਹਿੰਦਾ ਜੀ, ਦਰਜੀ ਨੂੰ ਫੜ ਕੇ ਲਿਆਓ, ਦਰਜੀ ਕਸੂਰਵਾਰ ਹੈ, ਦਰਜੀ ਕਸੂਰਵਾਰ ਹੈ। ਸਿਪਾਹੀ ਸਮਝ ਗਏ ਇਸ਼ਾਰਾ, ਜਾ ਕੇ ਦਰਜੀ ਨੂੰ ਫੜ ਲਿਆਏ। ਜਦੋਂ ਦਰਜੀ ਨੂੰ ਫੜ ਕੇ ਲਿਆਏ ਤਾਂ ਰਾਜਾ ਕਹਿੰਦਾ, ਫੈਸਲਾ ਤਾਂ ਕਰਨਾ ਹੀ ਹੈ। ਫੈਸਲਾ ਤਾਂ ਇਹ ਹੈ ਕਿ ਦਰਜੀ ਨੂੰ ਫਾਂਸੀ ਚਾੜ੍ਹ ਦਿਓ, ਕਿਉਂਕਿ ਇਹ ਸਾਰਾ ਕਸੂਰ ਹੀ ਇਹਦਾ। ਤੋ ਇਸ ਵਾਸਤੇ ਜੋ ਦਰਜੀ ਨੂੰ ਫੜ ਕੇ ਲੈ ਗਏ, ਫਾਂਸੀ ਚਾੜ੍ਹਨ ਲੱਗੇ। ਜਿਹੜਾ ਫਾਂਸੀ ਦਾ ਫੰਦਾ ਸੀ ਉਹ ਛੋਟਾ ਸੀ, ਦਰਜੀ ਲੰਬਾ ਸੀ। ਤਾਂ ਫਿਰ ਸਮੱਸਿਆ ਖੜ੍ਹੀ ਹੋ ਗਈ। ਤਾਂ ਉਸ ਵਕਤ ਰਾਜਾ ਫਿਰ ਆ ਗਿਆ ਜਿੱਥੇ ਫੰਦਾ ਸੀ, ਤਾਂ ਜਿੱਥੇ ਫਾਂਸੀ ਦੇਣੀ ਸੀ ਦਰਜੀ ਨੂੰ। ਤਾਂ ਉਸ ਵਕਤ ਕਹਿੰਦਾ ਕਿ ਮੇਰਾ ਫੈਸਲਾ ਅਟੱਲ ਹੈ, ਜੇ ਇਹਦੇ ਗਲ 'ਚ ਫੰਦਾ ਨਹੀਂ ਪੈਂਦਾ ਤਾਂ ਫਿਰ ਕੋਈ ਦਰਜੀ ਜਿਹੜਾ ਹੈ ਇਹਦੀ ਜਮਾਤ ਦਾ, ਉਹ ਕੋਈ ਮਧਰੇ ਕੱਦ ਦਾ ਫੜ ਕੇ ਲਿਆਓ। ਜਦੋਂ ਮਧਰੇ ਕੱਦ ਦਾ ਫੜ ਕੇ ਲਿਆਏ ਇੱਕ ਦਰਜੀ, ਤਾਂ ਉਹਦੇ ਨਾਲ ਹੀ ਉਹਦਾ ਮਹੱਲਾ, ਬੇਕਸੂਰ ਸੀ ਵਿਚਾਰਾ, ਉਹਦਾ ਮਹੱਲਾ ਵੀ ਆ ਗਿਆ, ਉਹਦੇ ਪਰਿਵਾਰ ਵੀ ਆ ਗਏ, ਸਾਰੇ ਆ ਗਏ, ਤਾਂ ਰੌਲਾ ਪੈ ਗਿਆ। ਤਾਂ ਉਸ ਵਕਤ ਜਦੋਂ ਉਹਨੂੰ ਫਾਂਸੀ ਚਾੜ੍ਹਨ ਲੱਗੇ ਤਾਂ ਸਾਰਿਆਂ ਨੇ ਰੌਲਾ ਪਾਤਾ ਕਿ ਰਾਜਾ ਸਾਹਿਬ, ਮੈਨੂੰ ਵੀ ਫਾਂਸੀ ਚਾੜੋ, ਮੈਨੂੰ ਵੀ ਫਾਂਸੀ ਚਾੜੋ, ਮੈਨੂੰ ਵੀ ਫਾਂਸੀ ਚਾੜੋ। ਸਾਰੇ ਕਹਿਣ ਲੱਗ ਪਏ ਮੈਨੂੰ ਫਾਂਸੀ। ਰਾਜਾ ਕਹਿੰਦਾ, ਦੋਸ਼ੀ ਇੱਕ ਆ, ਫਾਂਸੀ ਇੱਕ ਨੂੰ ਚਾੜ੍ਹਨੀ ਆ, ਇਹ ਸਾਰੇ ਤੁਸੀਂ ਫਾਂਸੀ ਚੜ੍ਹਨ ਨੂੰ ਕਿਉਂ ਤਿਆਰ ਹੋ? ਇਹਦੇ ਪਿੱਛੇ ਰਾਜ ਕੀ ਹੈ? ਤਾਂ ਉਸ ਵਕਤ ਸਾਰਿਆਂ ਨੇ ਇਹ ਗੱਲ ਕਹੀ ਕਿ ਰਾਜਾ ਸਾਹਿਬ, ਅੱਜ ਦਿਨ ਬੜਾ ਸ਼ੁਭ ਆ, ਸ਼ੁਭ ਦਿਨ ਤੇ ਜਿਹੜਾ ਅੱਜ ਫਾਂਸੀ ਚੜੂਗਾ ਉਹ ਬੰਦਾ ਅਮਰ ਹੋ ਜਾਊ, ਉਹਦਾ ਨਾਂ ਹੋ ਜਾਊ, ਮਰੂਗਾ ਨਹੀਂ ਕਦੀ। ਤੇ ਰਾਜਾ ਕਹਿੰਦਾ ਕਹਿੰਦਾ ਤੁਸੀਂ ਸਾਰੇ ਅਮਰ ਹੋਣ ਨੂੰ ਫਿਰਦੇ ਹੋ, ਰਾਜਾ ਮੈਂ ਆ, ਲੈਣ ਜਿਹੜੀ ਹੈ ਸਭ ਤੋਂ ਕਤਾਰ ਤੋਂ ਰਾਜਾ ਹੁੰਦਾ ਹੈ। ਤੇ ਫਾਂਸੀ ਤੁਸੀਂ ਕਿਉਂ ਚੜ੍ਹੋਗੇ? ਫਾਂਸੀ ਸਭ ਤੋਂ ਪਹਿਲਾਂ ਮੈਂ ਚੜ੍ਹੂੰਗਾ, ਮੈਨੂੰ ਚੜ੍ਹਾਓ, ਮੈਂ ਅਮਰ ਹੋਣਾ ਚਾਹੁੰਦਾ। ਤੋ ਸਾਰਿਆਂ ਨੇ ਮਿਲ ਕੇ ਰਾਜੇ ਦਾ ਫਾਹਾ ਵੱਢਿਆ। ਰਾਜੇ, ਮੂਰਖ ਰਾਜੇ ਨੂੰ, ਜਿਹੜਾ ਚੋਰ ਨੂੰ ਸਜ਼ਾ ਦੇਣ ਦੀ ਬਜਾਏ ਆਮ ਲੋਕਾਂ ਨੂੰ ਤੰਗ ਕਰ ਰਿਹਾ ਸੀ, ਸਾਰਿਆਂ ਨੇ ਮਿਲ ਕੇ ਰਾਜੇ ਨੂੰ ਕਿਹਾ ਕਿ ਤੂੰ ਹੁਣ ਫਾਂਸੀ ਚੜ੍ਹ। ਰਾਜਾ ਚੜ੍ਹ ਗਿਆ ਫਾਂਸੀ ਤੇ ਰਾਜਾ ਖਤਮ ਹੋ ਗਿਆ, ਮਰ ਗਿਆ ਤੇ ਸਾਰਿਆਂ ਦੀ ਖਲਾਸੀ ਹੋਈ। ਇਹ ਸੀ ਮੂਰਖ ਰਾਜੇ। ਅੱਜ ਵੀ ਸੰਸਾਰ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਮੂਰਖ ਰਾਜੇ ਹੈ, ਜਿਹੜੇ ਜੰਗ ਕਰਕੇ, ਲੜਾਈਆਂ ਕਰਕੇ ਜਿਹੜੇ ਆਪਣੀ ਜਨਤਾ ਨੂੰ ਤਬਾਹ ਕਰ ਕਰ ਰਹੇ ਆ, ਕਰਵਾ ਰਹੇ ਆ, ਮਾਸੂਮਾਂ ਤੇ ਜ਼ੁਲਮ ਕਰਾ ਰਹੇ ਆ। ਔਰ ਚਾਹੀਦਾ ਤਾਂ ਇਹ ਸੀ ਕਿ ਆਪਣੀ ਪ੍ਰਜਾ ਦੀ ਰੱਖਿਆ ਹੋਵੇ, ਸ਼ਾਂਤੀ ਬਹਾਲ ਹੋਵੇ ਤੇ ਹਰੇਕ ਬੰਦੇ ਨੂੰ ਬਰਾਬਰ ਦਾ ਹੱਕ ਮਿਲੇ। ਪਰ ਇੱਥੇ ਕੀ ਹੋਇਆ? ਇੱਥੇ ਸਰਕਾਰਾਂ ਇੱਥੇ ਸਰਕਾਰਾਂ ਜੰਗਾਂ ਲਾ ਕੇ ਇੱਕ ਦੂਜੇ ਤੇ ਬੰਬ ਸੁੱਟ ਰਹੀਆਂ ਤੇ ਇੱਕ ਦੂਜੇ ਨੂੰ ਮਾਰ ਰਹੀਆਂ। ਤੋ ਇਸ ਕਰਕੇ ਮੂਰਖ ਰਾਜਿਆਂ ਦੀ ਕਮੀ ਨਹੀਂ ਹੈ। ਜਿੰਨੀ ਜਲਦੀ ਹੋ ਸਕੇ ਬਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।